ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਪਟਿਆਲਾ ਵਿੱਚ ਅੱਜ ਪੁਲਿਸ ਵੱਲੋਂ ਵੱਡੀ ਮੁਸ਼ੱਕਤ ਕਰਨੀ ਪਈ, ਭਾਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਥੇ ਝੰਡਾ ਝੁਲਾਉਣਾ ਸੀ, ਪਰ ਦੂਜੇ ਪਾਸੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਸ਼ਹਿਰ ਦੀ ਇੱਕ ਲੇਡੀ ਜੋ ਟੂ ਵੀਲਰ ਤੇ ਜਾ ਰਹੀ ਸੀ, ਉਸ ਦਾ ਚਾਈਨਾ ਡੋਰ ਦੇ ਨਾਲ ਗਲਾ ਕੱਟਿਆ ਗਿਆ ਔਰ ਗੰਭੀਰ ਰੂਪ 'ਚ ਨਿੱਜੀ ਹਸਪਤਾਲ ਵਿੱਚ ਉਹਨੂੰ ਦਾਖਲ ਕਰਾਉਣਾ ਪਿਆ।
ਦਿਵਸ ਦੇ ਅਵਸਰ ਦੀ ਰਸਮ।
ਤਸਵੀਰਾਂ ਅਸੀਂ ਬਿਆਨ ਨਹੀਂ ਕਰ ਸਕਦੇ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ ਕਿਸ ਤਰੀਕੇ ਉਸ ਔਰਤ ਦਾ ਜਿਹੜਾ ਗਲਾ ਹੈ ਉਹ ਕਾਫੀ ਡੀਪ ਕੱਟ ਹੋ ਗਿਆ। ਜੇ ਅੰਦਰ ਹੋਰ ਚਲਾ ਜਾਂਦਾ ਤਾਂ ਉਹਦੀ ਜਾਨ ਵੀ ਜਾ ਸਕਦੀ। ਹਾਲੇ ਵੀ ਉਹਦੀ ਹਾਲਤ ਗੰਭੀਰ ਹੈ ਔਰ ਨਿੱਜੀ ਹਸਪਤਾਲ ਵਿਖੇ ਉਸ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਆਪਰੇਸ਼ਨ ਚੱਲ ਰਿਹਾ ਹੈ ਔਰ ਕਾਫੀ ਵੱਡਾ ਲੰਬਾ ਕੱਟ ਹੈਗਾ ਔਰ ਜਿਸ ਤਰੀਕੇ ਦੇ ਨਾਲ ਉਹਦੀ ਹਾਲਾਤ ਹੈ ਔਰ ਡਾਕਟਰ ਸਾਹਿਬਾਨ ਨੇ ਦੱਸਿਆ ਕਿ ਕਾਫੀ ਗੰਭੀਰ ਹੈ। ਆਪਰੇਸ਼ਨ ਤੋਂ ਬਾਅਦ ਹੀ ਉਹਦਾ ਕੁਝ ਕਹਿ ਸਕਦੇ ਨੇ ਵੀ ਕਿਸ ਤਰੀਕੇ ਉਹਦੀ ਹਾਲਤ ਬਣੇਗੀ। ਔਰ ਅਸੀਂ ਪਹਿਲਾਂ ਵੀ ਵਾਰ-ਵਾਰ ਇਹ ਕਈ ਵਾਰ ਮੁੱਦਾ ਉਠਾ ਚੁੱਕੇ ਹਾਂ ਕਿ ਚਾਈਨਾ ਡੋਰ ਨੂੰ ਜ਼ਬਤ ਕਰਨ ਪਿੱਛੇ ਜਾਂ ਉੱਤੇ ਕਾਰਵਾਈ ਕਰਨ ਪਿੱਛੇ ਪਟਿਆਲਾ ਪੁਲਿਸ ਬੁਰੀ ਤਰ੍ਹਾਂ ਨਾਕਾਮ ਰਹੀ ਹੈ ਔਰ ਜਿਸ ਦੇ ਚਲਦਿਆਂ ਸ਼ਰੇਆਮ ਜਿਹੜੀ ਹੈ ਚਾਈਨਾ ਡੋਰ ਹੈ ਉਹ ਵਿਕਦੀ ਹੈ, ਉਹਦੇ ਕੱਟੂ ਕੁਝ ਫੜੇ ਜਾਣ ਦੀ ਗੱਲ ਸਾਹਮਣੇ ਆਉਂਦੀ ਹੈ, ਪਰ ਕਹਿਣ ਦੀ ਗੱਲ ਇਹ ਆਉਂਦੀ ਹੈ ਕਿ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਜਿਹੜਾ ਚਾਈਨਾ ਡੋਰ ਦਾ ਆਇਆ, ਕੀ ਗੱਲ ਹੋਈ ਹੈ?
ਡਾਕਟਰ ਜੋਸ਼ੀ, ਸਹਾਰਾ ਹਸਪੀਟਲ ਤੋਂ। ਹੁਣੇ 10 ਮਿੰਟ ਪਹਿਲਾਂ ਇੱਕ ਪੇਸ਼ੈਂਟ ਆਇਆ ਹੈ, ਨਾਮ ਹੈ ਸੰਦੀਪ ਕੌਰ, ਵਾਈਫ ਆਫ ਤੇਜਿੰਦਰਪਾਲ ਸਿੰਘ, ਸ਼ਾਇਦ ਖਾਲਸਾ ਮਹੱਲੇ ਦੇ ਨੇ। ਉਹਦੇ ਜਾ ਰਹੇ ਸੀ ਸਕੂਟਰ ਤੇ, ਇੱਕਦਮ ਡੋਰ ਆ ਗਈ, ਗਲਾ ਕਾਫੀ ਜ਼ਿਆਦਾ ਕੱਟ ਗਿਆ ਹੈ। ਸਰਜਰੀ ਚੱਲ ਰਹੀ ਹੈ, ਸ਼ਾਇਦ ਘੰਟਾ ਲੱਗ ਜਾਣਾ ਸਰਜਰੀ, ਡੇਢ ਘੰਟਾ ਲੱਗ ਜਾਣਾ।
ਕਿੱਥੋਂ ਦਾ ਪੇਸ਼ੈਂਟ, ਕਿੱਥੋਂ ਰਹਿਣ ਵਾਲੇ, ਕਿੱਥੋਂ ਰਹਿਣ ਵਾਲੇ?
ਲੋਕਲ ਪਟਿਆਲਾ ਦੇ ਨੇ।
ਕਿਵੇਂ ਹੁਣ ਕੰਡੀਸ਼ਨ ਕਿਵੇਂ ਹੈ ਉਹਨਾਂ ਦੀ?
ਕਾਫੀ ਸਿੱਕ ਹੈ, ਬਹੁਤ ਬੁਰਾ ਹਾਲ ਹੈ, ਬਲੀਡਿੰਗ ਬਹੁਤ ਹੋ ਰਹੀ ਹੈ।
ਲੱਗਦਾ ਨੀ ਡਾਕਟਰ ਸਾਹਿਬ, ਚਾਈਨਾ ਡੋਰ ਤੇ ਬੈਨ ਲੱਗਣਾ ਚਾਹੀਦਾ?
ਲਾਣਾ, ਬਿਲਕੁਲ ਲਾਣਾ ਚਾਹੀਦਾ। ਜੋ ਵੀ ਵੇਚ ਰਹੇ ਨੇ, ਜੋ ਕਰ ਰਹੇ ਨੇ, ਸਖਤ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ, ਠੀਕ ਹੈ ਨਾ? ਤੇ ਸ਼ਰੇਆਮ ਕਤਲ ਹੈ ਤਾਂ ਇਹ ਬੱਚਿਆਂ ਦੇਖੋ, ਬੱਚਿਆਂ ਦੇ ਵੀ ਲੱਗੀ ਵਿਚਾਰਿਆਂ ਦੇ। ਲੇਡੀ ਦਾ ਬਹੁਤ ਬੁਰਾ ਹਾਲ, ਲੇਡੀ ਦਾ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਵਾਸਤੇ ਸਾਨੂੰ ਪਲਾਸਟਿਕ ਸਰਜਨ ਬੁਲਾਉਣੇ ਪਏ ਨੇ, ਟੀਮ ਪੂਰੀ ਬੁਲਾਈ ਅਸੀਂ ਤੇ ਉਮੀਦ ਹੈ ਵੀ ਡੇਢ ਦੋ ਘੰਟਾ ਆਪਰੇਸ਼ਨ ਦੇ ਬਾਅਦ ਇਹ।
ਡਾਕਟਰ ਸਾਹਿਬ, ਮੈਡੀਕਲੀ ਐਂਗਲ ਤੋਂ ਜੇ ਦੇਖੀਏ, ਤੁਸੀਂ ਡਾਕਟਰ ਹੋ, ਤੁਸੀਂ ਕੇਸ ਦੇਖਦੇ ਹੋ ਰੋਜ਼ਾਨਾ, ਜਿਹੜਾ ਇਹ ਕੇਸ ਹੈ ਸਰ, ਕਿੰਨਾ ਕੁ ਸ਼ਾਰਪ ਸੀਗਾ? ਤੁਸੀਂ ਕਹਿ ਰਹੇ ਸੀ ਨਾੜ ਜੇ ਕੱਟੀ ਜਾਂਦੀ ਤਾਂ ਡੈਥ ਹੋ ਸਕਦੀ ਸੀ।
ਹਾਂ, ਬਹੁਤ ਸ਼ਾਰਪ, ਬਹੁਤ ਜ਼ਿਆਦਾ ਹੈ।
ਜੀ।
ਸ਼ਾਇਦ 2.5-3 ਇੰਚ ਡੂੰਘਾ ਇਹ।
ਜੀ।
ਜੇ ਕਿਤੇ ਮਾੜਾ ਹੋ ਲੱਗ ਜਾਂਦਾ, ਇਹ ਜਾਨ ਤੋਂ ਗਏ ਸੀ। ਇਸ ਚੀਜ਼ ਨੂੰ ਇਹ ਉੱਪਰ ਬਚਾਓ, ਜੋ ਵੀ ਜਿਸ ਤਰ੍ਹਾਂ ਵੀ ਹੈ, ਇਹਨੂੰ ਬੈਨ ਲਾਇਆ ਜਾਵੇ ਟੋਟਲੀ।
ਬਹੁਤ ਜ਼ਿਆਦਾ ਖਤਰਨਾਕ ਹੈ।
ਬਹੁਤ ਖਤਰਨਾਕ ਹੈ ਤਾਂ ਸ਼ਰੇਆਮ ਕਤਲ ਹੈ।
ਇਹ ਕਤਲ
ਕਤਲ ਹੀ ਹੋਣਾ, ਕਤਲ ਹੈ।